ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਲਾਲਾ ਪ੍ਰਕਾਸ਼ ਚੰਦ ਆਰੇ ਵਾਲਿਆਂ ਦੇ AK electrical showroom ਵੱਲੋਂ ਦੀਵਾਲੀ ਦੀ ਖਰੀਦਦਾਰੀ ਕਰਨ ਤੇ ਮਿਲਣਗੇ ਵੱਡੇ ਡਿਸਕਾਊਂਟ ਤੇ ਬੰਪਰ ਇਨਾਮ। ਤੁਹਾਨੂੰ ਇੱਥੇ ਇਨਵਰਟਰ ਬੈਟਰਾ, ਫਰਿੱਜ ਤੇ ਵਾਸ਼ਿੰਗ ਮਸ਼ੀਨ ਖਰੀਦਣ ਤੇ ਮਿਲਣਗੇ ਵੱਡੇ ਇਨਾਮ। ਸ਼ੋਰੂਮ ਦੇ ਮਾਲਕ ਪ੍ਰਬਲ ਮਿੱਤਲ ਨਾਲ ਗੱਲਬਾਤ ਕਰਦੇ ਹਾਂ ਕਿ ਬਿਜਲੀ ਦਾ ਹੋਰ ਕਿਹੜਾ ਸਮਾਨ ਖਰੀਦਣ ਤੇ ਗਾਹਕਾਂ ਨੂੰ ਮਿਲ ਸਕਦੇ ਹਨ ਗਿਫਟ ਤੇ ਡਿਸਕਾਊਂਟ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਆਏ ਤੇ ਇੱਥੇ ਧੰਨਵਾਦ ਕਰਦੇ ਹਾਂ ਜੀ ਵੀਰ ਜੀ। ਸਭ ਤੋਂ ਪਹਿਲਾਂ ਅਸੀਂ ਲਾਈਟਿੰਗ ਦੀ ਗੱਲ ਕਰੀਏ, ਦੀਵਾਲੀ ਤੇ ਨਵੀਂ ਨਵੀਂ ਫੈਂਸੀ ਲਾਈਟਿੰਗ ਜੋ ਕਿ ਤੁਹਾਡੇ ਸਾਹਮਣੇ ਵਾਲ ਲਾਈਟਾਂ ਹੋ ਗਈਆਂ, ਹੈਂਗਿੰਗ ਲਾਈਟਸ ਹੋ ਗਈਆਂ ਜੀ, ਠੀਕ ਹੈ ਜੀ। ਇਹ ਤੇ ਜੋ ਵੀ ਲਾਈਟਿੰਗ ਤੇ ਆ ਸਾਡਾ ਜੀ 20% ਡਿਸਕਾਊਂਟ ਦਿੱਤਾ ਜਾ ਰਿਹਾ ਜੀ ਹਰ ਆਈਟਮ ਦੇ ਉੱਤੇ। ਫੈਂਸੀ ਝੂਮਰ ਲੜੀਆਂ ਹੋ ਗਈਆਂ ਜੀ, ਠੀਕ ਹੈ, ਫੈਂਸੀ ਲੜੀਆਂ ਜੋ ਕਿ ਦੀਵਾਲੀ ਤੇ ਅਸੀਂ ਸਪੈਸ਼ਲ ਕਸਟਮਰ ਲਈ ਦਿੱਲੀਓਂ ਪਰਚੇਜ਼ ਕੀਤੀਆਂ ਵੀਆਂ ਜੀ ਤੇ ਬਹੁਤ ਵਧੀਆ ਫੈਂਸੀ ਲਾਈਟਿੰਗ ਸਾਡੇ ਕੋਲੇ ਹੈ ਜੀ। ਤੁਸੀਂ ਦੇਖ ਸਕਦੇ ਹੋ 20% ਹਰ ਆਈਟਮ ਦੇ ਉੱਤੇ ਡਿਸਕਾਊਂਟ ਹੈ ਜੀ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਦੀਵਾਲੀ ਤੇ ਅਸੀਂ ਵੱਖ-ਵੱਖ ਤਰ੍ਹਾਂ ਦੀਆਂ ਲਾਈਟਿੰਗ, ਇੱਕ ਨਵੀਂ ਤੋਂ ਨਵੀਂ ਆਈਟਮ ਲਿਆਉਣ ਦੀ ਕੋਸ਼ਿਸ਼ ਕੀਤੀ ਆ ਬਾਜ਼ਾਰ ਨਾਲੋਂ ਸਸਤੇ ਰੇਟ ਦੇ ਉੱਤੇ। ਇੱਕ ਆਫਰ ਇਹ ਹੈ ਕਿ ਜੋ ਘੁੰਮਣ ਵਾਲਾ ਬੱਲਬ, ਫੈਂਸੀ ਬੱਲਬ ਹੈ, ਸਿਰਫ 70 ਰੁਪਏ ਦੀ ਅਮਾਉਂਟ ਦੇ ਉੱਤੇ ਦਿੱਤਾ ਜਾਵੇਗਾ, ਜੋ ਕਿ ਬਾਜ਼ਾਰ ਵਿੱਚ ਮੇਰੇ ਹਿਸਾਬ ਨਾਲ 100 ਕੁ ਰੁਪਏ ਦੀ ਕੋਸਟ ਕਰਦਾ ਸੀ। ਉਸ ਨੂੰ ਘੱਟ ਤੋਂ ਘੱਟ ਰੇਟ ਲਿਆ ਕੇ ਕੋਸ਼ਿਸ਼ ਕੀਤੀ ਵੀ ਕਸਟਮਰ ਦਾ ਫਾਇਦਾ ਹੋ ਸਕੇ। ਜਿਸ ਤਰ੍ਹਾਂ ਸਰ ਹੁਣ ਮੈਂ ਇਲੈਕਟ੍ਰੀਕਲ ਦੇ ਨਾਲ ਨਾਲ ਇਲੈਕਟ੍ਰੋਨਿਕ ਦਾ ਕੰਮ ਵੀ ਦੀਵਾਲੀ ਤੇ ਸ਼ੁਰੂ ਕਰਿਆ ਜੀ। ਨਵੇਂ ਨਵੇਂ ਆਫਰ ਇਹਦੇ ਵਿੱਚ ਦਿੱਤੇ ਜਾ ਰਹੇ ਨੇ ਦੀਵਾਲੀ ਤੇ ਜੀ। LED plus geyser ਦੇ ਉੱਤੇ ਸਕੀਮ ਹੈ ਜੀ ਦੀਵਾਲੀ ਤੱਕ, 25 ਲੀਟਰ ਦਾ ਗੀਜ਼ਰ 2 ਸਾਲ ਦੀ ਵਾਰੰਟੀ ਦੇ ਨਾਲ ਤੇ ਇੱਕ LCD 32 ਇੰਚੀ 1 ਈਅਰ ਦੀ ਵਾਰੰਟੀ ਦੇ ਨਾਲ 9999 ਰੁਪਏ ਦੇ ਵਿੱਚ ਆਫਰ ਹੈ ਜੀ। ਦੀਵਾਲੀ ਤੇ ਇੱਕ ਅਸੀਂ ਨਵਾਂ ਆਫਰ ਲਾਇਆ ਜੀ, ਵਾਸ਼ਿੰਗ ਮਸ਼ੀਨ ਦੇ ਨਾਲ ਪ੍ਰੈਸ ਪਲੱਸ ਤੁਹਾਡੇ ਆਉਣ ਦੀ ਖੁਸ਼ੀ ਦੇ ਉੱਤੇ ਇੱਕ ਗਿਫਟ ਹੋਰ ਦਿੱਤਾ ਜਾਵੇਗਾ। ਇੱਕ ਵਾਰ ਤੁਹਾਨੂੰ ਹੋਰ ਫਰਿੱਜਾਂ ਬਾਰੇ ਵੀ ਚਾਨਣਾ ਪਾ ਦਈਏ। ਦੀਵਾਲੀ ਦੇ ਖਾਸ ਆਫਰ, ਬਾਜ਼ਾਰ ਨਾਲੋਂ ਘੱਟ ਰੇਟ ਪਲੱਸ ਗਿਫਟ ਪਲੱਸ 10 ਸਾਲ ਦੀ ਵਾਰੰਟੀ, ਆਨਲਾਈਨ ਸਰਵਿਸ, ਕੋਈ ਵੀ ਚੀਜ਼ ਦੀ ਪ੍ਰੋਬਲਮ ਹੋਵੇ ਹਰ ਟਾਈਮ ਹਾਜ਼ਰ ਨੇ AK electrical ਨਿਹਾਲ ਸਿੰਘ ਵਾਲਾ। JVS ਦੇ ਮਾਧਿਅਮ ਰਾਹੀਂ ਜੋ ਵੀ ਕਸਟਮਰ ਸਾਡੇ ਕੋਲੇ ਆਵੇਗਾ, ਸ਼ੇਅਰਿੰਗ ਕਰੇਗਾ ਵੀਡੀਓ ਨੂੰ, ਅਸੀਂ ਉਸ ਨੂੰ ਪਹਿਲੇ 10 ਕਸਟਮਰ ਨੂੰ ਖਾਸ ਆਫਰ ਪਲੱਸ ਗਿਫਟ ਦਿੱਤਾ ਜਾਵੇ। ਕਸਟਮਰ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਵਿਜ਼ਿਟ ਕੀਤਾ ਜਾਵੇ ਇੱਕ ਵਾਰ ਸਾਡੀ ਸ਼ਾਪ ਤੇ, ਤੇ ਜੋ ਦੀਵਾਲੀ ਤੇ ਖਾਸ ਆਫਰ ਨੇ ਉਹਦਾ ਫਾਇਦਾ ਚੱਕਿਆ ਜਾਵੇ। ਜੋ ਇਹ ਆਫਰ ਨੇ ਦੀਵਾਲੀ ਤੱਕ 21 ਅਕਤੂਬਰ 2025 ਤੱਕ ਨੇ, ਉਸ ਤੋਂ ਬਾਅਦ ਨਵੇਂ ਆਫਰ ਲੈ ਕੇ ਫਿਰ ਅਸੀਂ ਹਾਜ਼ਰ ਹੋਵਾਂਗੇ। JVS time ਦਾ ਅਸੀਂ ਇੱਕ ਵਾਰ ਫੇਰ ਧੰਨਵਾਦ ਕਰਦੇ ਹਾਂ ਤੇ ਜੋ ਕਿ ਸਾਡੇ AK electrical ਦੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।